ਨੇ ਜਾਣਕਾਰੀ ਦਿੱਤੀ ਹੈ, ਪੰਜਾਬ ਵਿੱਚ ਚੌਵੀ ਹਜ਼ਾਰ ਚਾਰ ਸੌ ਤੇਤੀ ਪੋਲਿੰਗ ਸਟੇਸ਼ਨ ਬਣਾਏ ਜਾਣਗੇ। ਸਾਰੇ ਪੋਲਿੰਗ ਬੂਥਾਂ ਦੀ ਕੈਮਰਿਆਂ ਦੇ ਰਾਹੀਂ ਨਿਗਰਾਨੀ ਹੋਵੇਗੀ। ਇੱਕ ਹਜ਼ਾਰ ਅੱਠ ਸੌ ਚੁਰਾਸੀ ਪੋਲਿੰਗ ਸਟੇਸ਼ਨਾਂ ਦੇ ਬਾਹਰ ਵਾਧੂ ਕੈਮਰੇ ਲਾਏ ਜਾਣਗੇ। ਸੌ ਫੀਸਦ ਵੈਬਕਾਸਟਿੰਗ ਦੇ ਰਾਹੀਂ ਨਿਗਰਾਨੀ ਕੀਤੀ ਜਾਵੇਗੀ। ਫਲਾਈਂਗ ਸਕੁਐਡ ਵਾਹਨਾਂ ਦੇ ਜ਼ਰੀਏ ਖਾਸ ਨਜ਼ਰ ਰੱਖੀ ਜਾਵੇਗੀ ਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਵਾਲਿਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਵੋਟਰਾਂ ਦੀ ਸਹੂਲਤ ਦੇ ਲਈ ਕਈ ਤਰ੍ਹਾਂ ਦੀ ਮੋਬਾਈਲ ਐਪਸ ਸ਼ੁਰੂ ਕੀਤੀਆਂ ਗਈਆਂ ਨੇ। ਨੋ your candidate app ਤੋਂ ਉਮੀਦਵਾਰਾਂ ਦੀ ਜਾਣਕਾਰੀ ਮਿਲੇਗੀ। ਨੋ your candidate app ਤੋਂ ਉਮੀਦਵਾਰ ਦੇ ਬਾਰੇ ਵੋਟਰ ਪਤਾ ਕਰ ਸਕਣਗੇ ਔਰ ਇੰਤਜ਼ਾਮ ਪੰਜਾਬ ਦੇ ਚੋਣ ਕਮਿਸ਼ਨ ਨੇ ਵੀ ਕੀਤੇ ਨੇ ਔਰ ਕੌਮੀ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਿਕ ਇਹ ਇੰਤਜ਼ਾਮ ਕੀਤੇ ਜਾਂਦੇ ਨੇ। ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਇਸ ਮਸਲੇ ਤੇ। ਵਿਨੇਸ਼, Election Commission ਦੀ ਤਿਆਰੀ, Central Election Commission, National Election Commission ਇੱਕ ਹਿਦਾਇਤ ਜਾਰੀ ਕਰਦਾ, ਉਸ ਨੂੰ ਸਟੇਟ Election Commission ਵੀ ਇੰਪਲੀਮੈਂਟ ਕਰਦੇ ਹੋਏ ਔਰ ਸਟੇਟ ਦੇ ਹਿਸਾਬ ਦੇ ਨਾਲ ਵੀ ਕੁਝ ਇੰਤਜ਼ਾਮ ਕਰਦੇ ਨੇ। ਕੀ ਕੁਝ ਤਿਆਰੀ ਪੰਜਾਬ ਚੋਣ ਕਮਿਸ਼ਨ ਨੇ ਕੀਤੀ ਹੈ ਇਸ ਵਾਰ ਚੋਣਾਂ ਨੂੰ ਲੈ ਕੇ?
ਜਿਵੇਂ ਜਿਵੇਂ ਦੌਰ ਅੱਗੇ ਵਧ ਰਿਹਾ ਹੈ, ਟੈਕਨੋਲੋਜੀ ਦਾ ਜਿਹੜਾ ਅਪਗ੍ਰੇਡ ਹੋ ਰਿਹਾ, ਉਵੇਂ ਜਿਹੜੇ ਜਿਹੜੇ ਅਦਾਰੇ ਆ ਉਹ ਸਾਰੇ ਟੈਕਨੋਲੋਜੀ ਨੂੰ, ਟੈਕਨੀਕ ਨੂੰ ਇਸਤੇਮਾਲ ਕਰ ਰਹੇ ਹੈ।
ਜੀ
ਤੇ ਉਸੇ ਦੇ ਮੱਦੇਨਜ਼ਰ ਜਿਹੜੇ ਭਾਰਤੀ ਚੋਣ ਕਮਿਸ਼ਨ ਹੈ, ਉਹਨਾਂ ਵੱਲੋਂ ਜਦੋਂ ਚੋਣਾਂ ਦਾ ਅਨਾਉਂਸ ਕੀਤਾ ਗਿਆ ਸੀਗਾ, ਉਹਨਾਂ ਨੇ ਇੱਕ ਕਿਹਾ ਸੀਗਾ ਕਿ ਇਸ ਵਾਰ ਦਾ ਜਿਹੜਾ ਇਲੈਕਸ਼ਨ ਹੈ ਪੂਰੀ ਤਰ੍ਹਾਂ ਹਾਈਟੈਕ ਹੋਏਗਾ, ਭਾਵੇਂ ਉਹ ਸੋਸ਼ਲ ਮੀਡੀਆ ਹੋਵੇ, ਭਾਵੇਂ ਉਹ ਸੀਸੀਟੀਵੀ ਹੋਣ, ਭਾਵੇਂ ਉਹ ਐਪਸ ਹੋਣ, ਉਹਨਾਂ ਸਾਰਿਆਂ ਦਾ ਇਸਤੇਮਾਲ ਕੀਤਾ ਜਾਵੇਗਾ ਵੋਟਰ ਨੂੰ ਜਾਗਰੂਕ ਕਰਨ ਲਈ ਵੀ, ਤੇ ਜਿਹੜੇ ਸਿਕਿਉਰਿਟੀ ਅਰੇਂਜਮੈਂਟ ਆ ਉਹ ਚੈੱਕ ਕਰਨ ਲਈ ਵੀ, ਤੇ ਜਿਹੜੇ ਕੁਝ ਸ਼ਰਾਰਤੀ ਤੱਤਵ ਆ ਕੇ ਡਿਸਟਰਬੈਂਸ ਕ੍ਰੀਏਟ ਕਰਦੇ ਆ ਸਪੈਸ਼ਲੀ ਪੋਲਿੰਗ ਡੇਜ਼ ਤੇ, ਉਹਨਾਂ ਲਈ ਵੀ। ਉਸੇ ਦੇ ਮੱਦੇਨਜ਼ਰ ਜਿਹੜੇ ਪੰਜਾਬ ਦੇ ਚੋਣ ਕਮਿਸ਼ਨਰ ਹੈ ਸਿਬਨ ਸੀ, ਉਹਨਾਂ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਸਾਰੇ ਵੀ ਪੰਜਾਬ ਦੇ ਤੇਰਾਂ ਹਲਕੇ ਆ, ਜਿੰਨੇ ਵੀ ਬੂਥ ਹੋਣਗੇ, ਉਹਨਾਂ ਸਾਰਿਆਂ ਤੇ ਜਿਹੜੇ ਸੀਸੀਟੀਵੀ ਦੀ ਨਿਗਰਾਨੀ ਹੋਏਗੀ ਤੇ ਉਸ ਦੀ ਵੈਬਕਾਸਟਿੰਗ ਕੀਤੀ ਜਾਏਗੀ। ਚੰਡੀਗੜ੍ਹ ਵਿੱਚ ਚੰਡੀਗੜ੍ਹ ਵਿਖੇ ਇੱਕ ਇਹਨਾਂ ਵੱਲੋਂ ਜਿਹੜਾ Election Commission ਦਾ ਆਫਿਸ ਆ, ਉੱਥੇ ਇੱਕ ਮੋਨੀਟਰਿੰਗ ਸੈਂਟਰ ਕ੍ਰੀਏਟ ਕੀਤਾ ਗਿਆ ਹੈ, ਜਿੱਥੇ ਉਹ ਸਾਰੀਆਂ ਐਕਟੀਵਿਟੀਜ਼ ਤੇ ਨਿਗਾਹ ਰੱਖਣਗੇ। ਇਸ ਤੋਂ ਇਲਾਵਾ ਜੇ ਕਿਸੇ ਨੂੰ ਕੈਂਡੀਡੇਟਸ ਦੀ ਡਿਟੇਲ ਚਾਹੀਦੀ ਹੈ, ਪੋਲਿੰਗ ਕਿੰਨੀ ਹੋ ਰਹੀ ਹੈ, ਪੋਲਿੰਗ ਪਰਸੈਂਟੇਜ ਰੀਅਲ ਟਾਈਮ ਕਿੰਨੀ ਹੋ ਰਹੀ ਹੈ, ਉਸ ਨੂੰ ਲੈ ਕੇ ਚੋਣ ਕਮਿਸ਼ਨ ਦੀ ਸਾਈਟ ਤੇ ਵੀ ਅਪਡੇਟ ਹੋਏਗਾ ਤੇ ਇੱਕ ਐਪਲੀਕੇਸ਼ਨ ਵੀ ਜਾਰੀ ਕੀਤੀ ਗਈ ਹੈ। ਤੇ ਨਾਲ ਦੀ ਨਾਲ ਚੋਣ ਕਮਿਸ਼ਨ ਵੱਲੋਂ ਇਹ ਵੀ ਸਾਰੇ ਜਿਹੜੇ ਲੋਕਲ ਆਫੀਸਰਸ ਹੈ ਉਹਨਾਂ ਨਾਲ ਸਹਿਯੋਗ, ਉਹਨਾਂ ਦਾ ਸਹਿਯੋਗ ਲੈ ਕੇ ਇਹ ਸਾਰੇ ਵੋਟਰਸ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਦੇਣਾ ਚਾਹੁੰਦੇ ਆ ਜਾਂ ਲੈਣਾ ਚਾਹੁੰਦੇ ਆ ਤਾਂ ਉਹਨਾਂ ਵੱਲੋਂ ਇੱਕ ਸਪੈਸੀਫਿਕ ਐਪ ਹੈ ਜਾਂ ਜਿਹੜੀ ਵੈਬਸਾਈਟ ਹੈ, ਉਸ ਤੇ ਜਾ ਕੇ ਉਹ ਸਾਰੀ ਜਿਹੜੀ ਜਾਣਕਾਰੀ ਹੈ ਉਹ ਪ੍ਰਾਪਤ ਕਰ ਸਕਦੇ ਹੈ। ਜੀ ਗਗਨ।
ਬਿਲਕੁਲ, Election Commission, ਚੋਣ ਕਮਿਸ਼ਨ ਪੂਰੀ ਤਿਆਰੀ ਕਰਦਾ ਹੈ ਵਿਨੇਸ਼, ਇਹ ਕੋਸ਼ਿਸ਼ ਹਰ ਵਾਰ ਹੁੰਦੀ ਹੈ। ਪਹਿਲਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਅਸੀਂ ਦੇਖਿਆ ਕਿ ਬਕਾਇਦਾ ਇਹ ਕਿਹਾ ਜਾਂਦਾ ਸੀ ਕਿ ਜੇਕਰ ਕੋਈ ਅਪਰਾਧਿਕ ਮਾਮਲਾ ਦਰਜ ਹੈਗਾ ਹੈ ਤਾਂ ਫਿਰ ਉਸ ਤੇ ਅਖਬਾਰ ਦੇ ਵਿੱਚ ਉਸ ਦੀ ਇਤਲਾਹ ਦਿਓ ਕਿ ਸਾਡੀ ਪਾਰਟੀ ਦੇ ਫਲਾਣੇ ਫਲਾਣੇ ਕੈਂਡੀਡੇਟ ਦੇ ਖਿਲਾਫ ਇਹ ਕੇਸਿਸ ਦਰਜ ਨੇ। ਹੁਣ ਐਪ ਦਾ ਵੀ ਦੌਰ ਹੈਗਾ। ਅ ਵੋਟਰ ਕੀ ਉਸ ਤਰੀਕੇ ਰਿਸਪੌਂਡ ਕਰ ਰਿਹਾ ਜਿਸ ਤਰੀਕੇ ਦਾ ਰਿਸਪੌਂਸ Election Commission ਲੋਚਦਾ ਹੈ ਕਿ ਇਸ ਤਰੀਕੇ ਦਾ ਰਿਸਪੌਂਸ ਵੋਟਰ ਦਾ ਵੀ ਹੋਣਾ ਚਾਹੀਦਾ ਹੈ? ਵਿਨੇਸ਼।
ਦੇਖੋ ਗਗਨ, Election Commission ਤਾਂ ਆਪਦੀ ਐਕਟੀਵਿਟੀਜ਼ ਕਰ ਰਿਹਾ ਹੈ, ਉਹਨਾਂ ਉਹ ਵੋਟਰਸ ਨੂੰ ਜਾ ਕੇ ਅਵੇਅਰ ਕਰ ਰਿਹਾ। ਉਹਨਾਂ ਕੋਲ ਅਵੇਅਰਨੈਸ ਦੀ ਇਹ ਹੀ ਆਪਸ਼ਨ ਹੈ ਕਿ ਅੱਜ ਦੀ ਦੌਰ ਵਿੱਚ ਹਰੇਕ ਦੇ ਕੋਲੇ ਮੋਬਾਈਲ ਹੈ, ਸੋਸ਼ਲ ਮੀਡੀਆ ਤੇ ਹਰੇਕ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਕਨੈਕਟਡ ਹੈ, ਭਾਵੇਂ ਉਹ WhatsApp ਹੋਵੇ, ਭਾਵੇਂ Facebook ਹੋਵੇ, ਭਾਵੇਂ Twitter ਹੋਵੇ, ਭਾਵੇਂ Insta ਹੋਵੇ। ਤੇ Election Commission ਦੇ ਕੋਲੇ ਇਹੀ ਆਪਸ਼ਨ ਹੈ ਕਿ ਉਹ ਜਾਗਰੂਕ ਕਰ ਸਕਦੇ ਹੈ। ਉਸ ਤੋਂ ਇਲਾਵਾ ਜਿਹੜੇ ਮੀਡੀਆ ਦਾ ਵੀ ਜਿਹੜਾ ਹੈਗਾ ਸੇਵਾਵਾਂ Election Commission ਲੈਂਦਾ ਹੈ, ਭਾਵੇਂ ਟੀਵੀ ਮੀਡੀਆ ਹੋਵੇ, ਵੈਬ ਹੋਵੇ, ਪ੍ਰਿੰਟ ਮੀਡੀਆ ਹੋਵੇ, ਉਸ ਦੀਆਂ ਵੀ ਸੇਵਾਵਾਂ Election Commission ਵੱਲੋਂ ਲਗਾਤਾਰ ਲਈਆਂ ਜਾ ਰਹੀਆਂ। ਕੁਝ ਦਿਨ ਪਹਿਲਾਂ ਸਾਡੀ ਵੀ ਚੋਣ ਕਮਿਸ਼ਨਰ ਨਾਲ ਜਿਹੜੇ ਪੰਜਾਬ ਦੇ ਆ ਉਹਨਾਂ ਨਾਲ, ਉਹਨਾਂ ਦੇ ਆਫਿਸ ਨਾਲ ਜੁੜੇ ਬੰਦਿਆਂ ਹੋਇਆਂ, ਜਿਹੜੇ ਉਹਨਾਂ ਦੇ ਆਫਿਸ ਨਾਲ ਜੁੜੇ ਹੋਏ EMPLOYEES ਆ, ਉਹਨਾਂ ਨਾਲ ਗੱਲ ਹੋਈ ਸੀਗੀ। ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਸਾਨੂੰ ਸੋਸ਼ਲ ਮੀਡੀਆ ਦੇ ਨਾਲ ਨਾਲ ਮੇਨ ਸਟ੍ਰੀਮ ਮੀਡੀਆ ਦਾ ਵੀ ਵੱਧ ਤੋਂ ਵੱਧ ਸਹਿਯੋਗ ਚਾਹੀਦਾ ਹੈ। ਤੇ ਇਹ ਸੁਭਾਵਿਕ ਹੈ, ਜਦੋਂ Election Commission ਇਸ ਟਾਈਪ ਦੀ ਐਕਟੀਵਿਟੀ ਕਰ ਰਿਹਾ ਤਾਂ ਉਹ ਕਿਤੇ ਨਾ ਕਿਤੇ ਮਾਸਿਸ ਤੱਕ ਪਹੁੰਚ ਰਿਹਾ। ਹਜੇ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਉਹਦੀ ਰੇਸ਼ੋ ਘੱਟ ਹੋ ਸਕਦੀ ਹੈ, ਵੀ ਕਾਫੀ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ ਅਵੇਅਰ ਹੈਗੇ ਆ ਜਾਂ ਅਵੇਅਰ ਹੋ ਰਹੇ ਆ, ਉਹ ਇਸ ਦਾ ਇਸਤੇਮਾਲ ਕਰ ਰਹੇ ਆ। ਪਰ ਗਗਨ, ਜੇ ਆਪਾਂ ਗੱਲ ਕਰੀਏ, ਦੇਖੋ ਪਿਛਲੀਆਂ ਚੋਣਾਂ ਵਿੱਚ, ਜਿਹੜੀਆਂ ਪਿਛਲੇ ਕੁਝ ਟਾਈਮ ਤੋਂ ਚੋਣਾਂ ਹੋਈਆਂ, ਪਿਛਲੇ ਪੰਜ ਸੱਤ ਦਸ ਸਾਲਾਂ ਤੋਂ ਜਦੋਂ ਤੋਂ ਸੋਸ਼ਲ ਮੀਡੀਆ ਦਾ ਦੌਰ ਆਇਆ ਹੈ, ਉਦੋਂ ਇਹ ਗਿਣਤੀ ਬਹੁਤ ਘੱਟ ਸੀ। ਹੁਣ ਜਿਵੇਂ ਜਿਵੇਂ ਟੈਕਨੀਕ ਵੱਧਦੀ ਜਾ ਰਹੀ ਹੈ, ਜਿਵੇਂ ਜਿਵੇਂ ਲੋਕ ਇਹਨਾਂ ਨਾਲ ਯੂਜ਼ ਟੂ ਹੋ ਰਹੇ ਆ, ਫੈਮਿਲੀਅਰ ਹੋ ਰਿਹਾ ਹੈ, ਉਵੇਂ ਉਵੇਂ Election Commission ਵੀ ਆਪਦਾ ਦਾਇਰਾ ਵਧਾ ਰਿਹਾ ਹੈ ਤੇ ਉਮੀਦ ਹੈ ਵੀ ਆਉਣ ਵਾਲੇ ਸਾਲਾਂ ਵਿੱਚ ਜਿਹੜੇ ਮੈਕਸਿਮਮ ਵੋਟਰਸ ਹੈ ਉਹ ਇਸ ਦਾ ਇਸਤੇਮਾਲ ਜ਼ਰੂਰ ਕਰਿਆ ਕਰਨਗੇ।